ਸਰਦਾਰ ਤਰਸੇਮ ਸਿੰਘ ਜੀ, ਤੁਸੀਂ ਡਿਫੈਂਸ ਨਾਲ ਜੁੜੇ ਰਹੇ ਹੋ, ਜੋ ਜੰਗ ਦੇ ਹਾਲਾਤ ਬਣੇ ਆ, ਇਹਨਾਂ ਹਾਲਾਤਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਸੀ ਜਾਂ ਇਹ ਤੁਹਾਨੂੰ ਕਿਵੇਂ ਦਾ ਮਹਿਸੂਸ ਹੋਇਆ ਸਾਰਾ ਮਾਹੌਲ?
ਅਸੀਂ ਤੇ ਸਿਰਫ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਗਵਰਨਮੈਂਟ ਲੈਵਲ ਤੇ ਕੋਈ ਇਸ ਤਰ੍ਹਾਂ ਦੀ ਐਫਰਟ ਹੋਣੀ ਚਾਹੀਦੀ ਹੈ ਕਿ ਜੰਗ ਜਿਹੜਾ ਇਹ ਨਾ ਲੱਗੇ, ਸ਼ਾਂਤੀਪੂਰਵਕ ਜਿਹੜੀਆਂ ਸਾਡੇ ਮਸਲੇ ਉਹ ਹੱਲ ਹੋ ਜਾਣ। ਪਰਸੋਂ ਜੋ ਰਾਤ ਨੂੰ ਜੋ ਬੰਬ ਬਲਾਸਟ ਹੋਏ ਨੇ, ਤਕਰੀਬਨ ਤਿੰਨ ਬੰਬ ਲਗਾਤਾਰ ਹੀ ਇਸ ਸਾਡੇ ਏਰੀਆ ਵਿੱਚ ਗਿਰੇ ਨੇ। ਜਦੋਂ ਰਾਤ ਨੂੰ ਤਕਰੀਬਨ ਇਹ 5 ਵਜੇ, ਅਬਾਊਟ 5 ਵਜੇ ਇਹ ਬੰਬ ਬਲਾਸਟ ਹੋਏ ਆ ਤੇ ਅਸੀਂ ਅੱਜ ਉਸ ਜਗ੍ਹਾ ਤੇ ਖੜੇ ਹੋਏ ਹਾਂ ਤੇ ਬੜੇ ਜ਼ਬਰਦਸਤ ਬਲਾਸਟ ਹੋਏ ਨੇ। ਅਗਰ ਕਿਸੇ ਦੇ ਕੋਈ ਬਿਲਡਿੰਗ ਦੇ ਉੱਤੇ ਬੰਬ ਬਲਾਸਟ ਹੋ ਜਾਂਦਾ ਜਾਂ ਪਿੰਡ ਦੇ ਉੱਤੇ ਹੋ ਜਾਂਦਾ ਤੇ ਤਕਰੀਬਨ ਮੈਂ ਸਮਝਦਾ ਹਾਂ ਕਿ ਸਾਰਾ ਪਿੰਡ ਹੀ ਬਰਬਾਦ ਹੋ ਜਾਣਾ ਸੀਗਾ। ਇਹ ਇਸ ਤਰ੍ਹਾਂ ਦੇ ਜ਼ਬਰਦਸਤ ਬੰਬ।
ਤੁਹਾਡੇ ਦੌਰਾਨ ਵੀ ਜਦੋਂ ਤੁਸੀਂ ਨੌਕਰੀ ਕਰਦੇ ਸੀ, ਉਦੋਂ ਵੀ ਜੰਗ ਲੱਗੀ?
ਹਾਂਜੀ, ਮੈਂ
ਉਸ ਜੰਗ ਦੀ ਤੇ ਅੱਜ ਦੀ ਜਿਹੜੀ ਜੰਗ ਹੋਈ ਆ, ਉਹਦੇ ਵਿੱਚ ਕੀ ਤੁਸੀਂ ਫਰਕ ਵੇਖਿਆ ਔਰ ਕੀ ਹਾਲਾਤ ਬਦਲੇ ਆ?
ਉਸ ਵਕਤ ਤੇ ਸਿਰਫ ਇੱਕ ਗੰਨਾਂ ਦੇ ਤੋਪਾਂ ਦੇ ਫਾਇਰ ਹੁੰਦੇ ਸੀਗੇ ਅਕ੍ਰਾਸ ਦਾ ਬਾਰਡਰ, ਬਟ ਅੱਜ ਇੱਕ ਡਿਫਰੈਂਟ ਟਾਈਪ ਅਮਿਊਨੀਸ਼ਨ ਆ ਗਿਆ, ਜਿਸ ਤਰ੍ਹਾਂ ਮਿਜ਼ਾਈਲ ਹੋ ਗਿਆ, ਡਰੋਨ ਹੋ ਗਏ ਆ, ਇਹ ਇਹਨਾਂ ਦੇ ਨਾਲ ਲੜਾਈ ਲੜੀ ਜਾ ਰਹੀ ਹੈ। ਤੇ ਇਹ ਲੜਾਈ ਜੋ ਬੜੀ ਖਤਰਨਾਕ ਲੜਾਈ ਹੈ। ਲੋਕ ਪਿੰਡਾਂ ਦੇ ਡਰੇ ਵੀ ਹੋਏ ਹਨ ਤੇ ਅਸੀਂ ਉਹ ਹੀ ਗਵਰਨਮੈਂਟ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਜੋ ਮਸਲਾ ਜੋ ਹੈ ਸ਼ਾਂਤੀਪੂਰਵਕ ਹੱਲ ਹੋ ਜਾਣਾ ਚਾਹੀਦਾ ਹੈ।
ਤੁਸੀਂ ਕੀ ਸਮਝਦੇ ਹੋ ਕਿ ਕੀ ਸਰਕਾਰ ਨੂੰ ਯਤਨ ਕਰਨੇ ਚਾਹੀਦੇ ਆ ਕਿ ਦੁਬਾਰਾ ਕੋਈ ਇਹੋ ਜਿਹਾ ਜੰਗ ਵਰਗਾ ਮਾਹੌਲ ਨਾ ਬਣੇ?
ਸਰਕਾਰ ਨੂੰ ਪਹਿਲਾਂ ਤੇ ਸਪੈਸ਼ਲ ਸੈਸ਼ਨ ਬੁਲਾਉਣਾ ਚਾਹੀਦਾ ਪਾਰਲੀਮੈਂਟ 'ਚ, ਆਲ ਪਾਰਟੀ ਮੀਟਿੰਗ ਜਿਹੜੀ ਆ ਉਹਦੇ ਵਿੱਚ ਜਿਤਨੇ ਵੀ ਐਕਸਪਰਟ ਆ ਉਹ ਬੁਲਾਉਣੇ ਚਾਹੀਦੇ ਆ ਤੇ ਇਸ ਮਸਲੇ ਦਾ ਜੋ ਹੈ ਪਰਮਾਨੈਂਟ ਹੱਲ ਕੱਢ ਲੈਣਾ ਚਾਹੀਦਾ ਹੈ ਕਿ ਲੜਾਈ ਜਿਹੜੀ ਆ, ਲੜਾਈ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ, ਚਾਹੇ ਉਹ ਇਸ ਸਾਈਡ ਦਾ ਹੋਵੇ ਜਾਂ ਉਸ ਸਾਈਡ ਦਾ ਹੋਵੇ। ਇਸ ਤਰ੍ਹਾਂ ਨੁਕਸਾਨ ਹੁੰਦਾ ਕਿ ਦੇਸ਼ ਜੋ ਹੈ ਇੱਕ ਲੜਾਈ ਦੇ ਵਿੱਚ ਪਿੱਛੇ 20 ਸਾਲ ਪਿੱਛੇ ਪੈ ਜਾਂਦਾ। ਇਸ ਕਰਕੇ ਲੜਾਈ ਜੋ ਹੈ ਇਸ ਨੂੰ ਅਵਾਇਡ ਹੀ ਕਰਨੀ ਚਾਹੀਦੀ ਹੈ।
ਹਾਂ, ਬਾਜਵਾ ਸਾਹਿਬ, ਅੱਜ ਤੁਸੀਂ ਵਿਜ਼ਿਟ ਕੀਤਾ ਜਿਹੜੇ ਏਰੀਏ ਦੇ ਵਿੱਚ ਉਹ ਮਿਜ਼ਾਈਲਸ ਵਗੈਰਾ ਡਿੱਗੀਆਂ ਨੇ ਪਿੰਡ ਸ਼ਿਸ਼ਰਾ ਦੇ ਵਿੱਚ, ਤੁਸੀਂ ਕੀ ਐਗਜ਼ਾਮਨ ਕੀਤਾ ਤੇ ਲੋਕਾਂ ਦੇ ਪੁਆਇੰਟ ਆਫ ਵਿਊ ਕੀ ਹੈ ਜੀ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਮੇਰੇ ਆਪਣੇ ਅਸੈਂਬਲੀ ਹਲਕਾ ਕਾਦੀਆਂ ਦੇ ਵਿੱਚ ਇਹ ਪਿੰਡ ਪੈਂਦੇ ਜਿੱਥੇ ਚਾਰ ਇਹ ਸੋ ਕਾਲਡ ਮਿਸਾਈਲ ਅਟੈਕ ਹੋਏ ਨੇ। ਸ਼ਿਸ਼ਰਾ ਪਿੰਡ ਹੈ, ਇਹ ਬੇਸਿਕਲੀ ਸ਼ਿਸ਼ਰੇ ਦੇ ਆਲੇ ਦੁਆਲੇ ਹੀ ਹੋਏ ਨੇ, ਜਿੱਥੇ ਅਸੀਂ ਹੁਣ ਘਰ ਖੜ੍ਹੇ ਹਾਂ। ਇਹਨਾਂ ਤੋਂ ਤਕਰੀਬਨ ਇੱਕ ਕੋਈ 100 ਗਜ਼ ਤੇ ਹੈ, ਦੂਸਰਾ ਕੋਈ 150-200 ਗਜ਼ ਤੇ ਹੈ। ਖੱਬੇ ਹੱਥ ਵੀ ਉਹ ਤਕਰੀਬਨ 500-400 ਗਜ਼ ਤੇ, ਚਾਰ ਜਗ੍ਹਾ ਦੇ ਉੱਤੇ ਇਹ ਬਲਾਸਟ ਹੋਏ ਨੇ। ਸਾਰਿਆਂ ਪਹਿਲੇ ਤੇ ਅਸੀਂ ਗੁਰੂ ਮਹਾਰਾਜ ਸਾਹਿਬ ਦੇ ਮਸ਼ਕੂਰ ਹਾਂ ਕਿ ਕਿਤੇ ਵੀ ਇਹ ਪਿੰਡ ਦੇ ਵਿੱਚ ਜਾਂ ਕੋਈ ਇਸ ਕਿਸਮ ਦੇ ਏਰੀਏ ਦੇ ਵਿੱਚ ਉਹ ਨਹੀਂ, ਉਹ ਪਿੰਡਾਂ ਦੇ ਜ਼ਮੀਨਾਂ ਦੇ ਵਿੱਚ ਪਏ ਨੇ। ਨੁਕਸਾਨ ਫਸਲ ਦਾ ਜ਼ਰੂਰ ਹੋਇਆ, ਪਰ ਜਾਨੀ ਤੌਰ ਤੇ ਬਹੁਤ ਹੱਦ ਤੱਕ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ ਹੈ। ਜਿਸ ਘਰ 'ਚ ਅਸੀਂ ਖੜ੍ਹੇ ਹਾਂ, ਸਾਡੇ ਹੀ ਸਪੋਰਟਰਸ ਨੇ। ਤੁਸੀਂ ਵੇਖ ਸਕਦੇ ਹੋ ਕਿ ਸਾਰੇ ਦਾ ਸਾਰੇ ਘਰ ਦੇ ਸ਼ੀਸ਼ੇ ਟੁੱਟ ਗਏ ਨੇ। ਬਹੁਤ ਜ਼ਬਰਦਸਤ ਇਹ ਜਿਹੜੇ ਚਾਰ ਬਲਾਸਟ ਹੋਏ ਨੇ, ਕਈ ਮੀਲਾਂ ਤੱਕ ਇਹਦੀ ਆਵਾਜ਼ ਗਈ। ਤੋ ਸਾਰਿਆਂ ਨੂੰ ਪਹਿਲੇ ਤੇ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਮੈਂ ਅਪੀਲ ਕਰਨਾ ਚਾਹਾਂਗਾ ਕਿ ਜਿਹੜੇ ਵੀ ਕਿਸਾਨ ਵੀਰਾਂ ਦਾ ਨੁਕਸਾਨ ਹੋਇਆ ਫਸਲ ਦਾ, ਉਹਨੂੰ ਜ਼ਰੂਰ ਇੱਥੇ ਆਪਣੇ ਰੈਵਨਿਊ ਦੇ ਅਫੀਸ਼ੀਅਲਸ ਘੱਲਾਓ ਤੇ ਉਹਨਾਂ ਦੀ ਭਰਪਾਈ ਅਸੀਂ ਕਰੀਏ। ਦੂਸਰੀ ਗੱਲ ਇਹ ਕਿ ਅਜੇ ਇਹਦੇ ਤੇ ਬਿਆਨ ਜਿਹੜਾ ਕੱਲ੍ਹ ਮੈਂ ਹੋਰ ਵੀ ਕੁਝ ਏਰੀਆਜ਼ ਨੂੰ ਵਿਜ਼ਿਟ ਕਰਕੇ ਅੰਮ੍ਰਿਤਸਰ ਦੇ ਵਿੱਚ ਇਹਦੇ ਬਾਰੇ ਬਕਾਇਦਾ ਤੌਰ ਆਪਣੀ ਰਾਏ ਰੱਖਾਂਗਾ। ਬਾਕੀ ਮੈਂ ਆਪਣੇ ਸਾਰੇ ਸਾਥੀਆਂ ਨਾਲ ਇਹਦੇ ਤੇ ਚਰਚਾ ਹੋਈ ਹੈ, ਉਹਨਾਂ ਦਾ ਵਿਊ ਪੁਆਇੰਟ ਕੀ ਉਹ ਵੀ ਲਿਆ। ਤੋ ਜ਼ਿਆਦਾ ਗੱਲਬਾਤ ਜਿਹੜੀ ਹੈ, ਕੱਲ੍ਹ ਮੈਂ ਅੰਮ੍ਰਿਤਸਰ, ਸ੍ਰੀ ਅੰਮ੍ਰਿਤਸਰ ਸਾਹਿਬ ਜਾਣਾ ਹੈ, ਉੱਥੇ ਪ੍ਰੈਸ ਕਾਨਫਰੰਸ ਰੱਖੀ, ਉੱਥੇ ਸਾਰਾ ਆਪਣਾ ਵਿਊ ਪੁਆਇੰਟ ਰੱਖਾਂਗੇ। ਬਟ
ਸਰ, ਆਲ ਪਾਰਟੀਜ਼ ਨੇ ਸਰਕਾਰ ਦੀ ਇਸ ਗੱਲ ਤੇ ਸਪੋਰਟ ਕੀਤੀ ਹੈ। ਤੁਸੀਂ ਸਰਕਾਰ ਦੀ ਇਸ ਜਿਹੜੀ ਹੋਈ ਵਾਰ ਹੋਈ ਹੈ, ਉਹਦੇ ਵਿੱਚ ਜ਼ਿੰਮੇਵਾਰੀ ਨੂੰ ਕਿਵੇਂ ਦੇਖਦੇ?
ਦੇਖੋ, ਗੱਲ ਇਸ ਤਰ੍ਹਾਂ ਹੈ, ਨਿੱਜੀ ਤੌਰ ਮੈਂ ਕੋਈ ਗੱਲ ਇੱਥੇ ਕਹਿਣਾ ਨਹੀਂ ਚਾਹੁੰਦਾ। ਮੈਂ ਸਮਝਦਾ ਕਿ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੌਜੂਦਾ ਸਰਕਾਰ ਦੀ ਫੁੱਲ ਫਲੈਜ ਸਪੋਰਟ ਕੀਤੀ। ਸਾਡੀ ਪਾਰਟੀ ਦੇ ਐਲਓਪੀ ਰਾਹੁਲ ਗਾਂਧੀ ਜੀ ਨੇ, ਖੜਗੇ ਸਾਹਿਬ ਨੇ, ਕਿਉਂਕਿ ਦੋਨੋਂ ਇੱਕ ਲੋਕ ਸਭਾ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੇ, ਇੱਕ ਰਾਜ ਸਭਾ 'ਚ ਨੇ, ਇੱਕ ਸਾਡੇ ਪਾਰਟੀ ਦੇ ਪ੍ਰਧਾਨ ਨੇ, ਇੱਕ ਫਾਰਮਰ ਪ੍ਰਧਾਨ ਨੇ ਤੇ ਬਾਕੀ ਆਪੋਜੀਸ਼ਨ ਜਮਾਤਾਂ ਨੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਜਲਦੀ ਤੋਂ ਜਲਦੀ ਸਪੈਸ਼ਲ ਸੈਸ਼ਨ ਪਾਰਲੀਮੈਂਟ ਦਾ ਸੱਦਿਆ ਜਾਏ। ਉਸ ਸੈਸ਼ਨ ਦੇ ਵਿੱਚ ਕੀ ਕੀ ਹਾਲਾਤ ਬਣੇ ਨੇ ਐਂਡ ਇਹਦੇ ਵਿੱਚ ਜਿਹੜੀਆਂ ਕੁਝ ਬਾਹਰਲੀਆਂ ਫੋਰਸਸ ਦੀ ਮੁਦਾਖਲਤ ਹੈ, ਉਹਦੇ ਬਾਰੇ ਵੀ ਲੋਕ ਚਰਚਾ ਕਰਨਾ ਚਾਹਣਗੇ। ਸੋ ਮੈਂ ਸਮਝਦਾ ਕਿ ਜਲਦੀ ਤੋਂ ਜਲਦੀ ਸਪੈਸ਼ਲ ਸੈਸ਼ਨ ਦੇਸ਼ ਦੇ ਵਿੱਚ ਸੱਦਣਾ ਚਾਹੀਦਾ ਹੈ। ਉੱਥੇ ਜੋ ਅਸਲ ਗੱਲ ਹੈ, ਉਹ ਸਾਰੀ ਜਿਹੜੀ ਪਾਰਲੀਮੈਂਟ ਦੇ ਸਾਹਮਣੇ ਤੇ ਲੋਕਾਂ ਦੇ ਸਾਹਮਣੇ ਆਣੀ ਚਾਹੀਦੀ ਹੈ।
ਧੰਨਵਾਦ।